ਟੂਰਿਸਟ ਸਪੋਟਸ ਦੀ ਗੱਲ ਕਰੀਏ ਤੇ ਅੱਜ ਕੱਲ੍ਹ ਟੂਰਿਸਟ ਸਪੋਟਾਂ ਦੇ ਉੱਪਰ ਕਈ ਤਰ੍ਹਾਂ ਦੀ ਐਕਟੀਵਿਟੀ ਜਿਹੜੀ ਹੈ ਵੇਖਣ ਨੂੰ ਮਿਲਦੀ ਹੈ। ਪੰਜਾਬ ਸਰਕਾਰ ਵੀ ਜਿਹੜਾ ਮਿੰਨੀ ਗੋਆ ਹੈ, ਯਾਨੀ ਪਠਾਨਕੋਟ ਤੋਂ ਤਕਰੀਬਨ ਤਕਰੀਬਨ 20-25 ਕਿਲੋਮੀਟਰ ਲਾਗੇ ਚਮਰੋੜ ਦੇ ਵਿੱਚ ਜਿਹੜਾ ਮਿੰਨੀ ਗੋਆ ਹੈ, ਉਸ ਦੇ ਵਿੱਚ ਜਿਹੜਾ ਟੂਰਿਜ਼ਮ ਦਾ ਵੱਡਾ ਸਪੋਟ ਸਰਕਾਰ ਬਣਾਉਣ ਜਾ ਰਹੀ ਹੈ, ਉਸ ਦੇ ਵਿੱਚ ਕਈ ਤਰ੍ਹਾਂ ਦੀ ਐਕਟੀਵਿਟੀਜ਼ ਜਿਹੜੀਆਂ ਨੇ ਉਹ ਸ਼ਾਮਲ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ Hot Air Balloon ਦੀ ਗੱਲ ਕਰੀਏ, ਜਿਸ ਦੇ ਵਿੱਚ ਜ਼ਿਪ ਲਾਈਨਿੰਗ ਦੀ ਗੱਲ ਕਰੀਏ, ਜਿਸ ਦੇ ਵਿੱਚ ਮੋਟਰ ਪੈਰਾਗਲਾਈਡਿੰਗ ਦੀ ਗੱਲ ਕਰੀਏ, ਜਿਸ ਦੇ ਵਿੱਚ ਸਵਿਮਿੰਗ ਦੀ ਗੱਲ ਕਰੀਏ, ਇਸ ਤਰ੍ਹਾਂ ਦੀ ਕਈ ਜਿਹੜੀਆਂ ਐਕਟੀਵਿਟੀਜ਼ ਨੇ ਉਹ ਸ਼ਾਮਲ ਕੀਤੀਆਂ ਗਈਆਂ ਨੇ। ਔਰ ਉਨੀ ਐਕਟੀਵਿਟੀਜ਼ ਨੂੰ ਵੇਖਣ ਲਈ ਪੰਜਾਬ ਦੇ ਕੈਬਨਿਟ ਮੰਤਰੀ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ। ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ Kataruchak ਦੀ ਗੱਲ ਕਰੀਏ ਜਾਂ ਫਿਰ brahmshankarjimpa ਦੀ ਗੱਲ ਕਰੀਏ, ਉਹ ਖੁਦ ਇਸ ਐਕਟੀਵਿਟੀ ਨੂੰ ਵੇਖਣ ਲਈ ਔਰ ਇਸ ਦਾ ਲੁਤਫ਼ ਉਠਾਉਣ ਲਈ ਇੱਥੇ ਪਹੁੰਚਦੇ ਨਜ਼ਰ ਆਏ ਨੇ। ਤੁਸੀਂ ਵੇਖ ਸਕਦੇ ਹੋ, Hot Air Balloon ਦੀ ਗੱਲ ਕਰੀਏ, Hot Air Balloon ਦੇ ਵਿੱਚ ਦੋ ਮੰਤਰੀ ਬੈਠਦੇ ਹੋਏ ਨਜ਼ਰ ਆਏ ਨੇ ਔਰ Hot Air Balloon ਦੀ ਇਸ ਐਕਟੀਵਿਟੀ ਦਾ ਮੰਤਰੀ ਜਿਹੜੇ ਨੇ ਹਿੱਸਾ ਬਣਦੇ ਹੋਏ ਨਜ਼ਰ ਆਣਗੇ, ਕਿਉਂਕਿ ਹੁਣ ਤੋਂ ਪੰਜਾਬ ਦੇ ਇਸ ਟੂਰਿਸਟ ਸਪੋਟ ਤੇ ਇਸ ਤਰ੍ਹਾਂ ਦੀ ਐਕਟੀਵਿਟੀ ਜਿਹੜੀ ਹੈ ਵੱਡੇ ਪੱਧਰ ਤੇ ਵੇਖਣ ਨੂੰ ਮਿਲੇਗੀ। ਕਿਉਂਕਿ ਅੱਜ ਜੇਕਰ ਗੱਲ ਕਰੀਏ, ਇਹਨਾਂ ਦਾ ਟਰਾਇਲ ਹੁੰਦਾ ਨਜ਼ਰ ਆ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਟੂਰਿਸਟ ਇੱਥੇ ਆਣਗੇ, ਉਹਨਾਂ ਨੂੰ ਆਹ ਫੈਸਿਲਿਟੀ ਜਿਹੜੀ ਹੈ ਉਹ ਮੁਹੱਈਆ ਕਰਾਈ ਜਾਏਗੀ। ਮੰਤਰੀ ਜੀ, ਕਿਸ ਤਰ੍ਹਾਂ ਦੇਖਦੇ ਹੋ, Hot Air Balloon ਦੀ ਫੈਸਿਲਿਟੀ ਪੰਜਾਬ ਦੇ ਵਿੱਚ ਵੀ ਹੁਣ ਟੂਰਿਸਟ ਨੂੰ ਮੁਹੱਈਆ ਹੁੰਦੀ ਨਜ਼ਰ ਆ ਰਹੀ ਹੈ?
ਦੇਖੋ, ਬਹੁਤ ਬਹੁਤ ਧੰਨਵਾਦ ਹੈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਧਾਲੀਵਾਲ ਸਾਹਿਬ ਦਾ, ਇਸ ਕਰਕੇ ਉਹਨਾਂ ਨੇ NRI ਸੰਮੇਲਨ ਕਰਾਇਆ, ਸਾਨੂੰ ਇੱਦਾਂ ਦੇ ਇਲਾਕੇ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਔਰ ਇਹ ਹੋਟ ਬਲੂਨ ਦੀ ਗੱਲ ਆ, ਪੰਜਾਬ ਨੂੰ ਟੂਰਿਸਟ ਹੱਬ ਬਣਾਉਣ ਦੇ ਲਈ ਵੀ ਅੱਜ ਇੱਥੇ ਜਿਹੜਾ ਮੁੱਖ ਮੰਤਰੀ ਜੀ ਨੇ ਗੱਲ ਕੀਤੀ ਹੈ ਵੀ ਇਸ ਤੋਂ ਖੂਬਸੂਰਤ ਧਰਤੀ ਕਿਤੇ ਵੀ ਮੌਜੂਦ ਨਹੀਂ ਹੈ ਸਾਡੇ ਪੰਜਾਬ ਵਰਗੀ। ਅੱਜ ਇੱਥੇ ਆ ਕੇ ਪਤਾ ਲੱਗ ਰਿਹਾ ਸਾਨੂੰ।
ਬਿਲਕੁਲ, ਤੁਹਾਡੇ ਤੇ ਬਿਲਕੁਲ ਹਲਕੇ ਦੇ ਨਾਲ ਹੀ ਪੈਂਦਾ ਏਰੀਆ ਹੈ ਔਰ ਜਿਸ ਢੰਗ ਦੇ ਨਾਲ ਇਸ ਨੂੰ ਮਿੰਨੀ ਗੋਆ ਵੀ ਕਿਹਾ ਜਾਂਦਾ ਹੈ ਔਰ ਜਿਸ ਢੰਗ ਦੀ ਇਸ ਦੀ ਖੂਬਸੂਰਤੀ ਹੈ, ਉਹ ਖੂਬਸੂਰਤੀ ਕਿਤੇ ਨਾ ਕਿਤੇ ਦਰਸਾਉਂਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਰਯਟਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇਸ ਟੂਰਿਸਟ ਸਪੋਟ ਦੇ ਵੱਲ ਨੂੰ ਆਕਰਸ਼ਿਤ ਹੁੰਦੇ ਨਜ਼ਰ ਆਉਣਗੇ।
ਬਹੁਤ ਬੜੀ ਗਿਣਤੀ ਦੇ ਵਿੱਚ ਅੱਜ ਦੇ ਸੰਮੇਲਨ ਤੋਂ ਬਾਅਦ, ਮੁੱਖ ਮੰਤਰੀ ਜੀ ਦੇ ਇਸ ਪ੍ਰਯਾਸ ਤੋਂ ਬਾਅਦ ਇੱਥੇ ਵੱਡੀ ਗੱਲ, ਪੂਰੇ ਹਿੰਦੁਸਤਾਨ 'ਚ, ਪੂਰੇ ਦੁਨੀਆ 'ਚ ਲੋਕ ਇੱਥੇ ਆਉਗੇ। ਇਸ
ਖੁਦ ਵੀ Hot Air Balloon activity ਦਾ ਹਿੱਸਾ ਬਣਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਇਸ?
ਬੜਾ ਅੱਛਾ ਲੱਗ ਰਿਹਾ, ਕਿਤੇ ਕਿਤੇ ਮੌਕਾ ਮਿਲਦਾ ਲਾਈਫ ਦੇ ਵਿੱਚ ਇਦਾਂ ਦਾ। ਅੱਜ ਥੋੜਾ ਜਿਹਾ ਰਾਹਤ ਮਿਲੀ ਹੈ ਇਦਾਂ ਦੇ ਇਲਾਕੇ 'ਚ ਜਾ ਕੇ। ਹਾਂ।
ਕਹਿੰਦੇ ਲੋਕ ਵੀ ਵਿਸ਼ਵਾਸ ਤਾਂ ਕਰਦੇ ਆ ਜੇ ਮੰਤਰੀ ਜਿਹੜੇ ਨੇ ਖੁਦ ਉਹਨਾਂ ਐਕਟੀਵਿਟੀਜ਼ ਦਾ ਹਿੱਸਾ ਬਣਦੇ ਹੋਏ ਨਜ਼ਰ ਆਉਣ, ਔਰ ਜੇ ਦੋ ਮੰਤਰੀ ਜਿਹੜੇ ਨੇ ਇਕੱਠੇ।
ਬਿਲਕੁਲ, ਮੇਰੇ ਨਾਲ ਲਾਲਚੰਦ Kataruchak ਜੀ, ਜਿਨ੍ਹਾਂ ਦਾ ਇਲਾਕਾ ਵੀ ਪਠਾਨਕੋਟ ਆ ਸਾਰਾ ਹੀ, ਇਹਨਾਂ ਦਾ ਮਿਨਿਸਟਰ ਹੈ ਇਸ ਇਲਾਕੇ ਤੋਂ, ਸੋ ਬੜਾ ਖੁਸ਼ੀ ਹੋ ਰਹੀ ਉਹਨਾਂ ਨਾਲ ਅਸੀਂ ਇਕੱਠੇ ਦੋਨੋਂ ਭਰਾ ਜਾ ਰਹੇ ਹਾਂ। ਬਹੁਤ ਬਹੁਤ ਸ਼ੁਕਰੀਆ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਦੋ ਮੰਤਰੀ ਜਿਹੜੇ ਨੇ ਉਹ Hot Air Balloon activity ਦਾ ਹਿੱਸਾ ਬਣਦੇ ਹੋਏ ਨਜ਼ਰ ਆ ਰਹੇ ਨੇ। ਜਿਸ ਢੰਗ ਦੇ ਨਾਲ ਐਕਟੀਵਿਟੀ ਜਿਹੜੀ ਹੈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਟੂਰਿਸਟ ਸਪੋਟ ਤੇ ਵੇਖਣ ਨੂੰ ਮਿਲੇਗੀ। ਲੇਕਿਨ ਤੁਹਾਨੂੰ ਜਿਹੜੀ ਤਸਵੀਰ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ Hot Air Balloon activity ਜਿਹੜੀ ਹੈ ਉਹ ਇਸ ਮਿੰਨੀ ਗੋਆ ਟੂਰਿਸਟ ਪਲੇਸ ਤੇ ਸ਼ੁਰੂ ਹੁੰਦੀ ਹੋਈ ਨਜ਼ਰ ਆ ਰਹੀ ਹੈ। ਵੇਖ ਸਕਦੇ ਹੋ, ਪੰਜਾਬ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਟੂਰਿਸਟ ਪਲੇਸ ਹੈ, ਜਿਸ ਟੂਰਿਸਟ ਪਲੇਸ ਨੂੰ ਹੋਰ ਜ਼ਿਆਦਾ ਵਧਾਉਣ ਲਈ, ਇੱਥੇ ਟੂਰਿਸਟ ਦਾ ਰੁਝਾਨ ਵਧੇ, ਉਸ ਨੂੰ ਲੈ ਕੇ ਸਰਕਾਰ ਜਿਹੜੇ ਉਪਰਾਲੇ ਕਰ ਰਹੀ ਹੈ, ਉਸ ਉਪਰਾਲਿਆਂ ਦੇ ਵਿੱਚ ਇਸ ਤਰ੍ਹਾਂ ਦੀ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਾਫੀ ਕਾਰਗਰ ਸਾਬਿਤ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਆ ਉਪਰਾਲੇ ਜਿਹੜੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਨਵੇਂ ਰੰਗ ਵਿਖਾਉਂਦੇ ਨਜ਼ਰ ਆਉਂਦੇ ਨੇ। ਲੇਕਿਨ ਇਸ ਵੇਲੇ ਜਿਸ ਢੰਗ ਦੇ ਨਾਲ ਖੁਦ ਮੰਤਰੀ ਜਿਹੜੇ ਨੇ ਇੱਥੇ ਪਹੁੰਚਦੇ ਨਜ਼ਰ ਆਏ ਨੇ ਔਰ ਲੋਕਾਂ ਨੂੰ ਵੀ ਕਹਿੰਦੇ ਨਜ਼ਰ ਆਏ ਨੇ ਕਿ ਪੰਜਾਬ ਦੇ ਵਿੱਚ ਵੀ ਟੂਰਿਸਟ ਪਲੇਸ ਹੈਗੇ ਨੇ, ਪੰਜਾਬ ਜਿੱਥੇ ਅਧਿਆਤਮਿਕ ਟੂਰਿਜ਼ਮ ਲਈ ਜਾਣਿਆ ਜਾਂਦਾ ਹੈ, ਉੱਥੇ ਹੁਣ ਐਡਵੈਂਚਰਸ ਟੂਰਿਸਟ ਦੀ ਜੇਕਰ ਗੱਲ ਕਰੀਏ, ਉਹਨਾਂ ਲਈ ਵੀ ਆਹ ਸਪੋਰਟ ਜਿਹੜਾ ਬਿਹਤਰੀਨ ਸਪੋਰਟ ਸਾਬਿਤ ਹੋ ਸਕਦਾ ਹੈ। ਵੇਖਣ ਵਾਲੀ ਗੱਲ ਰਹੇਗੀ ਸਰਕਾਰ ਦੇ ਉਪਰਾਲੇ ਜਿਹੜੇ ਨੇ ਇਸ ਦੀ ਖੂਬਸੂਰਤੀ ਨੂੰ ਨਿਖਾਰਨ ਦੇ ਵਿੱਚ ਹੋਰ ਕੀ ਨਵੇਂ ਰੰਗ ਵਿਖਾਉਂਦੇ ਨਜ਼ਰ ਆਉਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, ਪਠਾਨਕੋਟ।